ਲੋਕ ਸਭਾ ਦੀਆਂ ਚੋਣਾਂ ਵਿੱਚ ਪੰਜਾਬ ਦੇ ਵਿੱਚ ਰਹਿ ਗਏ ਆਖਰੀ ਦੋ ਦਿਨ। ਦੇਖੋ ਨਕੋਦਰ ਤੋਂ ਬੀਜੇਪੀ ਦੀ ਰਿਸ਼ੀ ਨਗਰ ਮਹੱਲੇ ਵਿੱਚ ਇੱਕ ਭਾਰੀ ਮੀਟਿੰਗ ਦਾ ਇਕੱਠ।
ਜੈ ਵਾਲਮੀਕੀ, ਜੈ ਰਵਿਦਾਸ, ਜੈ ਕਬੀਰ, ਜੈ ਭੀਮ, ਜੈ ਭਾਰਤ, ਰਾਮ ਰਾਮ, ਸ਼੍ਰੀ ਰਾਮ।
ਹੱਥ ਅਪਰਾਧ ਮੁਕਤ ਬੇਫਿਕਰ ਰਹਿਣਗੇ ਬਾਬੇ ਲਾਜ ਬਸੱਥ ਝੂਠ ਤੇ ਫਰੇਬ ਦੋ ਦੋ ਹੱਥ, ਅਪਰਾਧ ਮੁਕਤ ਬੇਫਿਕਰ ਰਹਿਣਗੇ ਮਾਪੇ ਬਾਜ ਬਸੱਥ, ਨਾ ਕੋਈ ਤੇ ਜ਼ਮੀਨ ਰਹੇਗਾ, ਨਾ ਕੋਈ ਬੇਰੁਜ਼ਗਾਰ।
ਵਾਅਦਾ ਕਰਨਾ ਆ, ਇਸੇ ਕਰਕੇ ਮੈਂ ਸੌਰੀ, ਮੈਂ ਟਾਈਮ ਘੱਟ ਲਵਾਂਗਾ ਕਿ ਆਪ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤ ਮਾਤਾ ਕੀ, ਭਾਰਤ ਮਾਤਾ ਕੀ।
ਅ, ਲੋਕ ਸਭਾ ਦੀਆਂ ਚੋਣਾਂ ਹੋ ਰਹੀਆਂ ਆ, ਅਹਿਮ ਚੋਣਾਂ ਆ ਔਰ ਜਿੰਨੇ ਵੀ ਕੈਂਡੀਡੇਟ ਖੜੇ ਆ, ਲੋਕਾਂ ਦੀ ਨਜ਼ਰ ਵਿੱਚ ਇਹ ਆ ਕਿ ਇਹ ਮਤਲਬ ਫਸਵੀਂ ਟੱਕਰ ਆ। ਤੁਹਾਨੂੰ ਸ਼ਹਿਰਾਂ ਵਿੱਚ, ਪਿੰਡਾਂ ਵਿੱਚ ਜਾਂਦੇ ਹੋ, ਕਿੱਦਾਂ ਦਾ ਹੁੰਗਾਰਾ ਮਿਲਦਾ ਔਰ ਅੱਜ ਰਿਸ਼ੀ ਨਗਰ ਮਹੱਲੇ 'ਚ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਭਗਵਾਨ ਵਾਲਮੀਕ ਮਹਾਰਾਜ ਦੇ ਚਰਨਾਂ 'ਚ ਖੜੇ ਆ। ਇਹ ਜਿਹੜਾ ਸਾਡਾ ਰਿਸ਼ੀ ਨਗਰ ਮਹੱਲਾ ਹੈ, ਇਹ ਪੂਰੇ ਨਕੋਦਰ 'ਚ ਹੀ ਨਹੀਂ, ਨਕੋਦਰ ਦੇ ਨਾਲ ਲੱਗਦੇ ਢਾਈ ਸੌ ਪਿੰਡ ਦੇ ਵਿੱਚ ਇਹਦੀ ਆਪਣੀ ਇੱਕ ਅਹਿਮੀਅਤ ਹੈ, ਕਿਉਂਕਿ ਇੱਥੇ ਮਹਾਰਾਜ ਵਾਲਮੀਕ ਮਹਾਰਾਜ ਜੀ ਦਾ ਮੰਦਿਰ ਹੈ, ਜਿੱਥੇ ਸਾਰੇ ਆ ਕੇ ਨਤਮਸਤਕ ਹੁੰਦੇ ਆ ਔਰ ਉਹਦੀ ਇੱਕ ਆਪਣੀ ਇੱਕ ਅਹਿਮੀਅਤ ਹੈ। ਅਸੀਂ ਵੀ ਉੱਥੇ ਨਤਮਸਤਕ ਹੋ ਕੇ ਹੀ ਜਿਸ ਦਿਨ ਬਾਈ ਤਰੀਕ ਨੂੰ ਅਯੋਧਿਆ ਜੀ ਦੇ ਵਿੱਚ ਰਾਮ ਮੰਦਿਰ ਜੀ ਦਾ ਮਹੂਰਤ ਸੀਗਾ, ਉਸ ਦਿਨ ਅਸੀਂ ਵੀ ਇਸੇ ਮੰਦਿਰ ਦੇ ਵਿੱਚ ਆ ਕੇ ਭਗਵਾਨ ਵਾਲਮੀਕ ਮਹਾਰਾਜ ਜੀ ਨੂੰ ਪਹਿਲਾਂ ਪ੍ਰਸ਼ਾਦ ਚੜ੍ਹਾ ਕੇ ਫਿਰ ਸ਼ੁਰੂਆਤ ਕੀਤੀ ਸੀ, ਕਿਉਂਕਿ ਸ਼੍ਰੀ ਰਾਮ ਜੀ ਦਾ ਜਿਹੜਾ ਉਸ ਸਥਿਤੀ 'ਚ ਆਣਾ, ਉਹ ਕਾਰਨ ਸਭ ਤੋਂ ਵੱਡਾ ਔਰ ਇੱਕੋ ਹੀ ਇੱਕ ਕਾਰਨ ਭਗਵਾਨ ਵਾਲਮੀਕ ਮਹਾਰਾਜ ਜੀ। ਬੜੇ ਨਤਮਸਤਕ ਹੁੰਨੇ ਆ। ਜੈ ਵਾਲਮੀਕੀ ਜੀ, ਹਰ ਹਰ ਵਾਲਮੀਕੀ ਜੀ। ਸ਼ਰੇਆਮ ਸਾਨੂੰ ਬੀਜੇਪੀ ਨੂੰ ਆਪਣਾ ਸਮਰਥਨ ਦਿੱਤਾ, ਘੋਸ਼ਿਤ ਕੀਤਾ ਔਰ ਬੜੇ ਮਾਣ ਦੇ ਨਾਲ, ਫਕਰ ਦੇ ਨਾਲ ਕਹਿ ਰਹੇ ਹਾਂ ਕਿ ਇਹ ਮੁਹੱਲਾ ਜਿਹੜਾ ਸਾਡਾ ਆਪਣਾ ਮੁਹੱਲਾ ਹੈ, ਜਿਹਦੇ ਸਾਡੇ ਆਪਣੇ ਪਰਿਵਾਰ ਵਾਸੀ ਹੈ, ਜਿਨ੍ਹਾਂ ਦੇ ਨੇ ਸਾਨੂੰ ਆਪਣੇ ਅੱਖੀਂ ਛਾਵਾਂ ਕੀਤੀਆਂ ਹੋਈਆਂ ਹਮੇਸ਼ਾ ਹੀ, ਤੇ ਅੱਜ ਉਹਨਾਂ ਨੇ ਸਾਨੂੰ ਸਮਰਥਨ ਦੇ ਕੇ ਸਾਨੂੰ ਸਾਡਾ ਹੋਰ ਮਾਣ ਵਧਾ ਦਿੱਤਾ ਕਿ ਜਦੋਂ ਉਹਨਾਂ ਨੇ ਬੀਜੇਪੀ ਦਾ ਪੱਲਾ ਫੜਿਆ। ਔਰ ਅਸੀਂ ਇਹਨਾਂ ਨੂੰ ਇਹ ਵਿਸ਼ਵਾਸ ਦਿਵਾਉਣ ਲਈ ਆਏ ਹਾਂ ਕਿ ਜਿਹੜਾ ਤੁਸੀਂ ਇਹ ਡਿਸੀਜਨ ਲਿਆ, ਇਹ ਤੁਹਾਨੂੰ ਕਦੇ ਵੀ ਤੁਹਾਡੀ ਪਿੱਠ ਨਹੀਂ ਲੱਗੇਗੀ ਔਰ ਨਾ ਤੁਹਾਡਾ ਕਦੇ ਸਿਰ ਨੀਵਾਂ ਹੋਣ ਦਿਆਂਗੇ। ਮੋਦੀ ਜੀ ਨੇ ਕਦੇ ਵੀ ਇਹਨਾਂ ਨੂੰ ਵੋਟ ਬੈਂਕ ਜਾਂ ਕਿਸੇ ਵੀ ਪਰਿਵਾਰ, ਕਿਸੇ ਵੀ ਸਮਾਜ, ਕਿਸੇ ਵੀ ਵਰਗ ਨੂੰ ਵੋਟ ਬੈਂਕ ਨਹੀਂ ਸਮਝਿਆ। ਉਹਨਾਂ ਨੇ ਹਮੇਸ਼ਾ ਹੀ ਇਹ ਗੱਲ ਕੀਤੀ ਹੈ ਕਿ ਜੋ ਵੀ ਹਿੰਦੁਸਤਾਨ 'ਚ ਰਹਿ ਰਿਹਾ, ਉਹ ਮੇਰਾ ਪਰਿਵਾਰ ਵਾਸੀ ਹੈ, ਮੇਰਾ ਪਰਿਵਾਰ ਦਾ ਮੈਂਬਰ ਹੈ। ਸੋ ਇੱਕ ਪ੍ਰਧਾਨ ਮੰਤਰੀ ਹੋਣ ਦੇ ਨਾਤੇ ਜੋ ਇੱਕ ਮੈਂਬਰ ਨੂੰ ਆਪਣਾ ਪਰਿਵਾਰ ਦਾ ਸਦੱਸਿਆ ਗਿਣਦੇ ਆ, ਇਸ ਤੋਂ ਵੱਡੀ ਕੋਈ ਗੱਲ ਨਹੀਂ ਰਹਿ ਜਾਂਦੀ। ਕਿੱਦਾਂ ਅਸੀਂ ਉਹਨਾਂ ਦਾ ਦੇਣ ਨਾ ਦੇ ਸਕੀਏ? ਅਸੀਂ ਉਹਨਾਂ ਦਾ ਦੇਣ ਦੇ ਵੀ ਨਹੀਂ ਸਕਦੇ। ਉਹ ਇੱਕ ਐਸੀ ਸ਼ਖਸੀਅਤ ਬਣ ਚੁੱਕੇ ਆ ਕਿ ਅਸੀਂ ਜਿੱਦਾਂ ਜਿੱਦਾਂ ਉਹਨਾਂ ਦੀਆਂ ਰੈਲੀਆਂ ਦੇਖੀਆਂ, ਲੋਕਾਂ ਨੇ ਉਹਦੇ ਵਿੱਚ ਫੁੱਲ ਵਰਖਾ ਤਾਂ ਬਹੁਤ ਦੁਨੀਆ ਕਰਦੀ ਆ, ਆਰਤੀਆਂ ਕਰਦੇ ਲੋਕ ਦੇਖੇ ਅਸੀਂ। ਹਰ ਵਰਗ ਆਰਤੀਆਂ ਉਤਾਰ ਰਿਹਾ, ਚਾਹੇ ਉਹ ਦਸਵੀਂ ਮੰਜ਼ਿਲ ਤੇ, ਚਾਹੇ ਪੰਜਾਹਵੀਂ ਮੰਜ਼ਿਲ ਤੇ ਖੜਾ ਹੈ। ਮਹਾਰਾਸ਼ਟਰ 'ਚ, ਗੁਜਰਾਤ 'ਚ, ਅਹਿਮਦਾਬਾਦ 'ਚ, ਕਿਤੇ ਵੀ ਉਹ ਖੜ੍ਹ ਕੇ ਅਸੀਂ ਦੇਖੀਆਂ ਰੈਲੀਆਂ, ਲੋਕ ਆਪਣੇ ਘਰਾਂ 'ਚ ਬੈ ਖੜ੍ਹੇ ਹੋ ਕੇ ਉਹਨਾਂ ਦੀ ਆਰਤੀ ਉਤਾਰ ਰਹੇ ਆ। ਸੋ ਆਰਤੀ ਤਾਂ ਭਗਵਾਨ ਦੀ ਉਤਾਰੀ ਜਾਂਦੀ ਹੈ, ਸੋ ਲੋਕਾਂ ਨੇ ਉਹਨਾਂ ਨੂੰ ਭਗਵਾਨ ਦਾ ਦਰਜਾ ਦਿੱਤਾ।
ਜਿਹੜਾ ਅਹ, ਪੂਰਾ ਪੀਏਪੀ ਗਰਾਊਂਡ ਪੂਰੀ ਭਰੀ ਪਈ ਸੀ ਜਿੰਨਾ ਸ਼ਾਮਿਆਨਾ ਲੱਗਿਆ ਸੀ ਪੂਰਾ ਕੁਰਸੀਆਂ ਨਾਲ ਭਰੇ ਪਿਆ ਸੀ, ਔਰ ਬਾਹਰ ਮੈਂ ਕੁਝ ਲੋਕ ਇਦਾਂ ਦੇ ਵੀ ਦੇਖੇ ਜਿਹੜੇ ਪੁਲਿਸ ਦੀਆਂ ਮਿੰਨਤਾਂ ਕਰਦੇ ਸੀਗੇ ਵੀ ਸਾਨੂੰ ਮੋਦੀ ਸਾਹਿਬ ਦੇ ਦਰਸ਼ਨ ਕਰ ਲੈਣ ਦਿਓ, ਔਰ ਕੁਝ ਬੰਦੇ ਵਾਕਈ ਰੋਂਦੇ ਵੀ ਦੇਖੇ।
ਜੀ, ਜੀ ਜੀ ਜੀ।
ਕੀ ਕਹਿਣਾ ਚਾਹੁੰਦੇ ਹੋ?
ਇਹ ਬਹੁਤ ਵਧੀਆ ਗੱਲ ਤੁਸੀਂ ਸਹੀ ਕਹੀ ਹੈ। ਮੋਦੀ ਜੀ ਦੇ ਦਰਸ਼ਨ ਪਾਣੇ ਮਤਲਬ ਇੱਕ ਭਗਵਾਨ ਸਰੂਪ ਦਰਸ਼ਨ ਪਾਉਣ ਦੀ ਬਰਾਬਰ ਹੈ, ਕਿਉਂਕਿ ਮੈਂ ਖੁਦ ਇਸ ਗੱਲ ਦਾ ਗਵਾਹ ਹਾਂ ਕਿ ਮੇਰੇ ਤੋਂ ਮੋਦੀ ਜੀ ਜਿੰਨੀ ਦੂਰ ਤੁਸੀਂ ਖੜ੍ਹੇ ਹੋ, ਇੰਨੀ ਦੂਰ ਹੀ ਮੋਦੀ ਜੀ ਨੇ ਖੜ੍ਹੇ ਹੋ ਕੇ ਆਪਣੀ ਸਾਰੀ ਸਪੀਚ ਦਿੱਤੀ ਅਠਾਰਾਂ ਮਿੰਟ ਦੀ, ਤੇ ਮੈਂ ਉਹ ਅਠਾਰਾਂ ਮਿੰਟ ਸੁੰਨ ਹੋ ਕੇ ਬੈਠਾ ਰਿਹਾ ਕਿ ਮੈਨੂੰ ਨਹੀਂ ਸਮਝ ਆਉਂਦੀ ਸੀ ਕਿ ਮੇਰੇ ਕੋਲ ਹੋ ਕੀ ਰਿਹਾ, ਕਿਉਂਕਿ ਆਪਣੇ ਆਪ 'ਤੇ ਯਕੀਨ ਨਹੀਂ ਆ ਰਿਹਾ ਕਿ ਇੱਦਾਂ ਦਾ ਅਲੌਕਿਕ ਪੁਰਸ਼ ਤੁਹਾਡੇ ਕੋਲ ਖੜ੍ਹਾ ਹੋਵੇ, ਜਿਹਨੂੰ ਪੂਰੀ ਦੁਨੀਆ ਨੇ ਵਿਸ਼ਵ ਗੁਰੂ ਮੰਨ ਲਿਆ, ਜਿਹੜੀ ਉਹ ਦੁਨੀਆ ਦੇ ਵਿੱਚ ਆਪਣੀ ਇੱਕ ਛਾਪ ਛੱਡਦੇ ਜਾ ਰਹੇ ਆ, ਛੱਡ ਚੁੱਕੇ ਹੀ ਆ। ਉਹਨਾਂ ਦੀ ਛਾਪ ਇਹ ਹੈ ਕਿ ਉਹ ਪੂਰੇ ਦੁਨੀਆ ਦੇ ਵਿੱਚ ਹਿੰਦੁਸਤਾਨ ਦਾ ਨਾਮ ਉੱਪਰ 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 ਹੀ ਉੱਪਰ ਲੈ ਕੇ ਜਾ ਰਹੇ, ਔਰ ਸਾਰੀ ਦੁਨੀਆ ਦੇ ਸਾਡੇ ਆਲੇ ਦੁਆਲੇ ਦੇ ਜਿੰਨੀਆਂ ਵੀ ਨੇਬਰ ਕੰਟਰੀਜ਼ ਹੈਗੀਆਂ, ਸਾਰੇ ਉਹਨਾਂ ਦਾ ਇੰਨਾ ਮਾਣ ਸਨਮਾਨ ਕਰ ਰਹੇ ਆ। ਅਮਰੀਕਾ ਜਿਹੜੀ ਦੁਨੀਆ ਦੇ ਵਿੱਚ ਸੁਪਰੀਮ ਪਾਵਰ ਗਿਣਦਾ ਸੀ, ਕੋਰੀਆ ਸੁਪਰੀਮ ਪਾਵਰ ਗਿਣਦਾ ਸੀ, ਇਜ਼ਰਾਈਲ ਆਪਣੇ ਆਪ ਨੂੰ ਬਹੁਤ ਵੱਡੀ ਸ਼ਖਸੀਅਤ, ਬੜੀ ਵੱਡੀ ਪਾਵਰ ਗਿਣਦਾ ਸੀ, ਉਹਨਾਂ ਨੇ ਵੀ ਇਸ ਗੱਲ ਦਾ ਮਾਣ ਕੀਤਾ ਕਿ ਅਸੀਂ ਮੋਦੀ ਜੀ ਦੇ ਸਤਿਕਾਰ ਦੇ ਵਿੱਚ ਆਏ ਹੋਏ ਹਾਂ। ਜੀ ਟਵੰਟੀ ਹੋਣਾ ਬੜੇ ਮਾਣ ਵਾਲੀ ਗੱਲ ਹੈ, ਔਰ ਮੋਦੀ ਜੀ ਨੇ ਆਪਣੇ ਦੇਸ਼ ਦੇ ਵਿੱਚ ਕਰਵਾਇਆ, ਇਹ ਬੜੇ ਪ੍ਰਾਊਡ ਵਾਲੀ ਗੱਲ ਹੈ। ਤਿੰਨ ਸੌ ਸੱਤਰ ਹਟਾਣੀ, ਰਾਮ ਮੰਦਰ ਜੀ ਦਾ ਨਿਰਮਾਣ ਕਰਾਉਣਾ, ਪੰਜ ਸਦੀਆਂ ਨਿਕਲ ਗਈਆਂ, ਕੋਈ ਨਹੀਂ ਕਰਾ ਸਕਿਆ। ਕਿਉਂ ਨਹੀਂ ਕਰਾ ਸਕਿਆ? ਕਿਉਂਕਿ ਹੋ ਸਕਦਾ ਪਰਮਾਤਮਾ ਨੇ ਕਿਸੇ ਦੇ ਕਰਮਾਂ 'ਚ ਨਹੀਂ ਲਿਖਿਆ, ਉਹਨਾਂ ਨੇ ਉਹਦੇ ਹੀ ਕਰਮਾਂ 'ਚ ਲਿਖਣਾ ਜਿਹਦੇ ਕੋਲੋਂ ਉਹਨਾਂ ਨੇ ਕਰਵਾਉਣਾ। ਸੋ ਇਸ ਵੇਲੇ ਜੇ ਮੌਕਾ ਮਿਲਿਆ, ਸਬੱਬ ਬਣਿਆ, ਤਾਂ ਉਹਨਾਂ ਨੇ ਪ੍ਰਧਾਨ ਮੰਤਰੀ ਮੋਦੀ ਜੀ ਨੂੰ ਇਹ ਸਬੱਬ ਦਿੱਤਾ। ਅਸੀਂ ਸ਼ੁਕਰਗੁਜ਼ਾਰ ਹਾਂ ਇਸ ਗੱਲ ਦੇ ਕਿ ਉਹਨਾਂ ਨੇ ਉੱਥੇ ਇੱਕ ਇੰਟਰਨੈਸ਼ਨਲ ਏਅਰਪੋਰਟ ਦਾ ਨਾਮ ਵੀ ਰੱਖਿਆ ਕਿ ਜਿਹਦੇ ਨਾਮ 'ਤੇ ਮਹਰਸ਼ੀ ਵਾਲਮੀਕੀ ਜੀ ਦੇ ਨਾਮ ਦੇ ਨਾਲ ਉਹ ਜਾਣਿਆ ਜਾ ਰਿਹਾ। ਬਹੁਤ ਪ੍ਰਾਊਡ ਮੋਮੈਂਟ ਹੈ। ਅੱਜ ਅਸੀਂ ਮਹਰਸ਼ੀ ਵਾਲਮੀਕੀ ਜੀ ਦੇ ਮੁਹੱਲੇ 'ਚ ਖੜ੍ਹੇ ਹਾਂ, ਇਹ ਵੀ ਸਾਡੇ ਲਈ ਬੜਾ ਪ੍ਰਾਊਡ ਵਾਲਾ ਗੱਲ ਹੈ। ਅੱਜ ਫਿਰ ਨਕੋਦਰ ਦੀ ਪਹਿਲੀ ਵੱਡੀ ਮੀਟਿੰਗ ਮਹਰਸ਼ੀ ਵਾਲਮੀਕ ਮੁਹੱਲੇ ਤੋਂ ਸ਼ੁਰੂ ਕੀਤੀ ਹੈ, ਔਰ ਸਾਨੂੰ ਪੂਰੀ ਉਮੀਦ ਹੈ ਕਿ ਸਾਰੇ ਮੁਹੱਲਾ ਸਾਨੂੰ ਇੱਕ ਇੱਕ ਵੋਟ ਦੇ ਨਾਲ ਸੁਸ਼ੀਲ ਰਿੰਕੂ ਜੀ ਨੂੰ ਆਪਣਾ ਵੋਟ ਦੇ ਕੇ ਲੋਕ ਸਭਾ 'ਚ ਭੇਜੇਗਾ, ਔਰ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਦੇ ਵਿੱਚ ਅਸੀਂ ਜਿਹੜਾ ਚਾਰ ਸੌ ਪਾਰ ਦਾ ਮੋਦੀ ਜੀ ਦਾ ਟੀਚਾ ਮੁਕੰਮਲ ਕਰਾਂਗੇ। ਬਹੁਤ ਬਹੁਤ ਸ਼ੁਕਰੀਆ ਗੋਬਿੰਦ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਪੂਰੇ ਚੈਨਲ ਦੇ ਮਾਧਿਅਮ ਦੇ ਰਾਹੀਂ ਸਾਡਾ ਮੈਸੇਜ ਪਬਲਿਕ 'ਚ ਪਹੁੰਚਾਉਂਦੇ ਹੋ। ਬਹੁਤ ਬਹੁਤ ਸ਼ੁਕਰੀਆ ਸਭ ਦਾ। ਜੈ ਭੀਮ, ਜੈ ਭਾਰਤ।